ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਜੀ ਜਿਹੜੀ ਇਹ ਮੀਟਿੰਗ ਬੁਲਾਈ ਗਈ ਹੈ, ਉਸ ਦਾ ਮੁੱਖ ਮਕਸਦ ਇਹ ਹੈ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਦੋ ਦਿਨ ਪਹਿਲਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਲੰਘ ਕੇ ਗਿਆ ਹੈ। ਅਸੀਂ ਉਸ ਜਨਮ ਦਿਹਾੜੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਵੀ ਦਿੰਦੇ ਹਾਂ ਅਤੇ ਉਸ ਜਨਮ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਤੇਈ ਅਪ੍ਰੈਲ ਦਿਨ ਮੰਗਲਵਾਰ ਨੂੰ ਸਫਾਈ ਸੇਵਕ ਐਂਡ ਅਦਰ ਵਰਕਰ ਯੂਨੀਅਨ ਵੱਲੋਂ ਦਫ਼ਤਰ ਨਗਰ ਕੌਂਸਲ ਸਨੌਰ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਅਤੇ ਉਸ ਖੂਨਦਾਨ ਕੈਂਪ ਵਿੱਚ ਮੈਡੀਕਲ ਕੈਂਪ ਵੀ ਲਵਾਵਾਂਗੇ ਅਤੇ ਜਿਹੜੇ ਗਰੀਬ ਬੱਚੇ ਹਨ, ਉਹਨਾਂ ਨੂੰ ਸਟੇਸ਼ਨਰੀ, ਕਾਪੀਆਂ, ਕਿਤਾਬਾਂ ਵੀ ਵਿਤਰਿਤ ਕੀਤੀਆਂ ਜਾਣਗੀਆਂ।
ਪਹਿਲਾਂ ਵੀ ਕੈਂਪ ਲਗਾਇਆ ਜਾਂਦਾ, ਇਸ ਤੋਂ ਬਾਅਦ ਹੁਣ ਨਵਾਂ ਕੀ ਪ੍ਰੋਗਰਾਮ ਕਰ ਰਹੇ ਹੋ?
ਪਹਿਲਾਂ ਕੈਂਪ ਲਗਵਾਏ ਜਾਂਦੇ, ਪਹਿਲਾਂ ਲੋਕ ਇੰਨੇ ਜਾਗਰੂਕ ਨਹੀਂ ਸੀਗੇ, ਇੰਨਾ ਯੂਨਿਟ ਇਕੱਠਾ ਨਹੀਂ ਹੁੰਦਾ। ਇਸ ਵਾਰ ਅਸੀਂ ਵੱਡੇ ਪੱਧਰ 'ਤੇ ਕੈਂਪ ਲਵਾ ਰਹੇ ਹਾਂ।
ਕਿੰਨਾ ਕੁ ਸਹਿਯੋਗ ਮਿਲੇਗਾ? ਪਹਿਲਾਂ ਪਿੰਡਾਂ ਦੇ ਵਿੱਚ ਮਿਲਦਾ ਹੈ ਜਾਂ ਸਨੌਰ ਦੇ ਵਿੱਚ?
ਸਨੌਰ ਦੇ ਵਿੱਚ ਅਸੀਂ ਆਪਣੇ ਜਿੰਨੇ ਵੀ ਮੁਹੱਲੇ ਹਨ, ਉਹ ਸਾਰਿਆਂ ਦੇ ਵਿੱਚ ਜਾ ਰਹੇ ਹਾਂ। ਸਾਰਿਆਂ ਨੂੰ ਇਸ ਕੈਂਪ ਲਈ ਮੋਟੀਵੇਟ ਕਰ ਰਹੇ ਹਾਂ ਅਤੇ ਬਾਬਾ ਸਾਹਿਬ ਦੀਆਂ ਨੀਤੀਆਂ ਬਾਰੇ ਦੱਸ ਰਹੇ ਹਾਂ ਕਿ ਬਾਬਾ ਸਾਹਿਬ ਦਾ ਜਿਹੜਾ ਨਾਅਰਾ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ, ਕਿਉਂਕਿ ਅਸੀਂ ਆਪਣੇ ਸਮਾਜ ਨੂੰ ਇਹੀ ਮੈਸੇਜ ਦੇ ਰਹੇ ਹਾਂ ਅੱਗੇ ਵੀ। ਜਿਹੜਾ ਇਹ ਸਟੇਸ਼ਨਰੀ, ਕਾਪੀਆਂ ਗਰੀਬ ਬੱਚਿਆਂ ਨੂੰ ਵੰਡਣ ਦਾ ਜਿਹੜਾ ਰੱਖਿਆ ਪਿਆ ਸਾਨੇ ਪ੍ਰੋਗਰਾਮ, ਇਹ ਉਸੀ ਕਰਕੇ ਹੈ ਕਿ ਬੱਚਿਆਂ ਨੂੰ, ਜਿਹੜੇ ਸ਼ਿਕਸ਼ਾ ਤੋਂ ਬੱਚੇ ਰਹਿ ਗਏ ਹਨ ਜਾਂ ਪੜ੍ਹਾਈ ਦੇ ਵਿੱਚ ਹਾਲੇ ਕਮਜ਼ੋਰ ਹਨ, ਪੜ੍ਹਾਈ ਨਹੀਂ ਕਰ ਸਕਦੇ ਘਰ ਦੇ ਹਾਲਾਤਾਂ ਕਰਕੇ, ਉਹਨਾਂ ਨੂੰ ਅਸੀਂ ਹਾਲਾਂ ਇਹ ਸਮਾਨ ਦੇਵਾਂਗੇ ਤਾਂ ਜੋ ਪੜ੍ਹਾਈ ਸਹੀ ਤਰੀਕੇ ਨਾਲ ਕਰ ਸਕਣ, ਸਾਡਾ ਸਮਾਜ ਅੱਗੇ ਵੱਧ ਸਕੇ।
ਤੁਸੀਂ ਕੋਈ ਵੈਲਫੇਅਰ ਸੁਸਾਇਟੀ ਬਣਾਈ ਹੈ?
ਵੈਲਫੇਅਰ ਸੁਸਾਇਟੀ ਸਾਡੀ ਕੋਈ ਨਹੀਂ ਹੈ। ਅਸੀਂ ਸਫਾਈ ਕਰਮਚਾਰੀ ਐਂਡ ਅਦਰ ਵਰਕਰ ਯੂਨੀਅਨ ਹੈ ਸਾਡੀ। ਅਸੀਂ ਆਪਸ ਦੇ ਵਿੱਚ ਹੀ ਕੰਟਰੀਬਿਊਸ਼ਨ ਕਰਕੇ ਇਸ ਕੰਮ ਨੂੰ ਕਰਦੇ ਹਾਂ। ਅਸੀਂ ਪਹਿਲਾਂ ਵੀ ਕਈ ਸਮਾਜ ਸੇਵੀ ਕੰਮ ਕਰਦੇ ਹਾਂ, ਗਰੀਬ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਪਹਿਲਾਂ ਹੀ ਵੰਡਦੇ ਹਾਂ।
ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਅਸੀਂ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ, ਸ਼ਹਿਰ ਵਾਸੀਆਂ ਨੂੰ ਵੀ ਇਸ ਕੈਂਪ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਖੂਨਦਾਨ ਮਹਾਂਦਾਨ ਜਿਹੜਾ ਨਾਅਰਾ ਹੈ, ਉਹਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ। ਖੂਨਦਾਨ ਕਰੋ, ਇਹ ਖੂਨ ਅੱਗੇ ਜਾ ਕੇ ਕਈ ਲੋਕਾਂ ਦੀ ਜ਼ਿੰਦਗੀ ਬਚਾ ਸਕਦਾ ਹੈ।